ਖਾਲਸਾ ਪੰਥ ਕੋਲੋਂ ਮਾਫੀ ਮੰਗਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ, ਨੱਕ ਰਗੜ ਕਰਕੇ, ਕੰਨ ਫੜ ਕਰਕੇ। ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ।
ਬੀਤੇ ਦਿਨੀ ਮੱਟ ਸ਼ੇਰੋਂ ਵਾਲਾ ਵੱਲੋਂ ਪਾਈ ਪੋਸਟ ਤੋਂ ਬਾਅਦ ਵਿਵਾਦ ਲਗਾਤਾਰ ਗਰਮਾਉਂਦਾ ਜਾ ਰਿਹਾ ਸੀ, ਪਰ ਹੁਣ ਇਹ ਵਿਵਾਦ ਸੁਲਝਦਾ ਨਜ਼ਰ ਆ ਰਿਹਾ ਹੈ। ਦਰਅਸਲ ਮੱਟ ਸ਼ੇਰੋਂ ਵਾਲਾ ਨੇ ਖਾਲਸਾ ਪੰਥ ਅਤੇ ਸਿੱਖ ਸੰਗਤਾਂ ਤੋਂ ਮੁਆਫੀ ਮੰਗੀ ਹੈ। ਮੱਟ ਸ਼ੇਰੋਂ ਵਾਲਾ ਗੁਰੂ ਘਰ ਪਹੁੰਚੇ ਅਤੇ ਨੱਕ ਰਗੜ ਕੇ ਸਿੱਖ ਸੰਗਤਾਂ ਤੋਂ ਮੁਆਫੀ ਮੰਗੀ।
ਮੈਂ ਰਣਜੀਤ ਖਾਨ ਮੱਟ ਬਹੁਤ ਦਿਲੋਂ ਮਾਫੀ ਮੰਗਦਾ, ਬਹੁਤ ਵੱਡੀ ਭੁੱਲ ਹੋ ਗਈ ਮੈਥੋਂ ਜੀ। ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਮੰਗਦਾ, ਮੈਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਤੋਂ ਮਾਫੀ ਮੰਗਦਾ, ਮੈਂ ਇੱਥੋਂ ਦੀ ਇਕੱਲੀ ਇਕੱਲੀ ਇੱਟ ਤੋਂ ਮਾਫੀ ਮੰਗਦਾ। ਮੈਂ ਬਾਬਾ ਜੀ ਅਮਰਜੀਤ ਸਿੰਘ ਸਿੰਘ ਜੀ ਅਹ ਦਮਦਮੀ ਟਕਸਾਲ ਵਾਲਿਆਂ ਤੋਂ ਮਾਫੀ ਮੰਗਦਾ, ਖਾਲਸਾ ਜੀ ਤੋਂ, ਖਾਲਸਾ ਪੰਥ ਕੋਲੋਂ, ਪੂਰੇ ਸਮੁੱਚੀ ਸਿੱਖ ਕੌਮ ਤੋਂ।
ਖਾਲਸਾ ਪੰਥ ਕੋਲ ਕੰਨ ਕੰਨ ਫੜ ਕੇ ਦੋ ਤਿੰਨ ਵਾਰ ਬੈਠੇ,
ਕੰਨ ਫੜ ਕੇ, ਹੱਥ ਜੋੜ ਕੇ
ਕੰਨ ਫੜ ਕੇ ਦੋ ਵਾਰ ਬੈਠੇ।
ਬਾਬਾ ਗੁਰਤੇਜ ਸਿੰਘ ਜੀ ਖੜਿਆਲ ਵਾਲੇ, ਬਾਬਾ ਸ਼ੇਰ ਸਿੰਘ ਜੀ ਨਾਨਕਸਰ ਸੁਨਾਮ ਵਾਲੇ, ਮੈਂ ਸਾਰਿਆਂ ਤੋਂ, ਸਾਰੀ ਸਮੁੱਚੀ ਸੰਗਤ ਤੋਂ, ਖਾਲਸਾ ਪੰਥ ਹੋ ਗਿਆ, ਅਹ ਮੋਹਨਜੀਤ ਹੋ ਗਿਆ ਤੇ ਹਾਂਜੀ, ਮੈਂ ਸਾਰਿਆਂ ਤੋਂ ਜੀ, ਮੈਂ ਇਕੱਲੇ ਇਕੱਲੇ ਬੱਚੇ ਤੋਂ ਹੀ ਮੰਗਦਾ ਜੀ ਮਾਫ਼ੀ।
ਬਸ ਖਾਲਸਾ ਪੰਥ ਦੇ ਕੋਲ ਆ ਗਿਆ ਸਾਰਾ ਕੁਝ ਆ ਗਿਆ, ਇੱਕੋ ਹੀ ਹੈ ਬਸ ਸਾਰਾ, ਕਿਸੇ ਦਾ ਨਾਮ ਲੈਣ ਦੀ ਨਹੀਂ ਨਹੀਂ, ਬਸ ਖਾਲਸਾ ਪੰਥ ਕੋਲੋਂ।
ਮੈਨੂੰ ਮਾਫ ਕਰਿਓ ਤੁਸੀਂ, ਬਖਸ਼ਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਇਸ ਦੌਰਾਨ ਦਮਦਮੀ ਟਕਸਾਲ ਦੇ ਸਿੰਘ ਵੀ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਮੱਟ ਸ਼ੇਰੋਂ ਵਾਲਾ ਨਾਲ ਚੱਲਿਆ ਰਿਹਾ ਵਿਵਾਦ ਹੁਣ ਸੁਲਝਾ ਲਿਆ ਗਿਆ ਹੈ ਅਤੇ ਇਸ ਤੋਂ ਬਾਅਦ ਮੱਟ ਸ਼ੇਰੋਂ ਵਾਲੇ ਖਿਲਾਫ ਕੋਈ ਵੀ ਕੂੜ ਪ੍ਰਚਾਰ ਨਾ ਕੀਤਾ ਜਾਵੇ ਅਤੇ ਨਾ ਹੀ ਪੋਸਟਾਂ ਨੂੰ ਐਡਿਟ ਕਰਕੇ ਪਾਇਆ ਜਾਵੇ। ਉਹਨਾਂ ਕਿਹਾ ਹੈ ਕਿ ਮੱਟ ਸ਼ੇਰੋਂ ਵਾਲਾ ਨੇ ਖਾਲਸਾ ਪੰਥ ਤੋਂ ਮਾਫੀ ਮੰਗੀ ਹੈ ਅਤੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਕੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ।
ਅਸੀਂ ਸੰਗਤ ਦੇ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ। ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ, ਇਹ ਘਰ ਨਹੀਂ ਮਿਲਿਆ, ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ। ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਮਤਿ ਵਿਦਿਆਲਾ ਦਮਦਮੀ ਟਕਸਾਲ ਕਣਕਵਾਲ ਭੰਗੂਆਂ, ਇਹ ਇੱਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ। ਖਾਲਸਾ ਪੰਥ ਕੋਲੋਂ ਮਾਫੀ ਮੰਗਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫੀ ਮੰਗੀ ਹੈ, ਨੱਕ ਰਗੜ ਕਰਕੇ, ਕੰਨ ਫੜ ਕਰਕੇ। ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ। ਜੇ ਗਲਤੀ ਕਰੇਗਾ, ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ। ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸੀ ਆ ਵੀ ਬਈ ਹਨਾ, ਇਹਨੇ ਮਾਫੀ ਆਪਦੀ ਮੰਗੀ ਆ, ਖਾਲਸਾ ਪੰਥ ਤੋਂ ਮੰਗੀ ਆ, ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਟ ਨੇ।
ਤੇ ਇਦੋਂ ਬਾਅਦ ਇਹਨੇ ਜ਼ਿੰਮੇਵਾਰੀ ਲੈਤੀ ਆ ਵੀ ਮੈਂ ਕੋਈ ਗਲਤੀ ਨਹੀਂ ਕਰਦਾ। ਤੇ ਇੱਕ ਅਸੀਂ ਥੋੜਾ ਜਿਹਾ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਕੋਈ ਇਹਦੀ ਫੇਕ ਵੀਡੀਓ ਨਾ ਪਾਇਓ ਜਾਂ ਇੱਕ ਫੇਕ ਕੋਈ ਫੋਟੋ ਫੋਟੋ ਨਾ ਪਾਇਓ।
ਉਹਦਾ ਅਸਮਾਨ ਨਾ ਪਾਵੇ।
ਇਹ ਜਦੋਂ ਖਾਲਸੇ ਗੁਰੂ ਗ੍ਰੰਥ ਸਾਹਿਬ ਲਈ ਵੀ ਨਤਮਸਤਕ ਹੋ ਗਿਆ, ਇਹਦੇ ਨਾਲੋਂ ਵੱਡੀ ਕੋਈ ਜਗ੍ਹਾ ਨਹੀਂ ਹੈ ਨਾ। ਜੇ ਕੋਈ ਗੱਲਬਾਤ ਕੋਈ ਕਰਨੀ ਆ ਤਾਂ ਬਾਬਾ ਜੀ ਨਾਲ ਕਰ ਸਕਦਾ ਜਾਂ ਸਾਡੇ ਨਾਲ ਕਰ ਸਕਦਾ। ਤੇ ਜਿੱਥੇ ਵੀ ਕੋਈ ਇਹ ਵੀ ਮਤਲਬ ਮਾਫੀ ਨਾਲੋਂ ਉੱਪਰ ਕੁਛ ਹੈ ਨਹੀਂਗਾ। ਤੇ ਇੰਨੀ ਬੇਨਤੀ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਬਸ।
ਜੀ ਕੀ ਫਤਿਹ। ਇੱਕ ਦਸਵੇਂ ਪਾਤਸ਼ਾਹ ਤੇ ਇਹਨੇ ਇੱਕ ਪੋਸਟ ਪਾਈ ਸੀ ਕਿ ਚਮਤਕਾਰ ਹੁੰਦਾ ਤੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਜਾਂ ਉਹ ਵਰਤਾਰਾ ਨਾ ਵਰਤਦਾ। ਉਹ ਇਹਨੇ ਪਾਈ ਸੀ ਮੱਟ ਨੇ, ਉਹਦੀ ਇਹਨੇ ਮੁਆਫੀ ਮੰਗ ਲਈ ਆ। ਤੇ ਇਸ ਤੋਂ ਇਲਾਵਾ ਜਿਹੜੀਆਂ ਪੋਸਟਾਂ ਐਡਿਟ ਕਰਕੇ ਪਾਈਆਂ ਜਾ ਰਹੀਆਂ ਨੇ, ਉਹ ਨਾ ਪਾਈਆਂ ਜਾਣ। ਤੇ ਜਿਹੜੇ ਸਾਡੇ ਭਰਾ ਇਹਨੂੰ ਫੋਨ ਕਰਦੇ ਆ, ਦਬਕਾਉਂਦੇ ਆ ਜਾਂ ਇਹਨੂੰ ਕੋਈ ਗਾਲਮੰਦਾ ਬੋਲਦਾ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹਨੇ ਅੱਜ ਪੂਰੇ ਖਾਲਸਾ ਪੰਥ ਤੋਂ, ਗੁਰੂ ਤੇਗ ਬਹਾਦਰ ਸਾਹਿਬ ਤੋਂ ਮਾਫੀ ਮੰਗੀ ਆ। ਇਹਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਫੋਨ ਕਰਕੇ ਧਮਕੀ ਨਾ ਦਿੱਤੀ ਜਾਵੇ ਤੇ ਜਿਹੜੀਆਂ ਇਹਦੀਆਂ ਪੋਸਟਾਂ ਨੇ ਉਹਨਾਂ ਨੂੰ ਐਡਿਟ ਕਰਕੇ ਅੱਗੇ ਕੋਈ ਵੀ ਨਾ ਪਾਵੇ, ਵਿਵਾਦ ਖੜਾ ਨਾ ਹੋਵੇ। ਇਹਨੇ ਜੋ ਕੀਤਾ ਸੀ ਉਸ ਦੀ ਮੁਆਫੀ ਮੰਗ ਲਈ ਆ ਤੇ ਇਹ ਇਹ ਅਸੀਂ ਇਹਦੇ ਪਰਿਵਾਰ ਦੇ, ਪਿੰਡ ਵਾਲਿਆਂ ਦੇ, ਸਾਰਿਆਂ ਦੇ ਨਾਲ ਬੈਠ ਕੇ ਵਿਚਾਰ ਹੋਈ ਆ ਤੇ ਸਾਰੇ ਖਾਲਸੇ ਪੰਥ ਦਾ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੱਸ ਦਈਏ ਕਿ ਮੱਟ ਸ਼ੇਰੋਂ ਵਾਲੇ ਵੱਲੋਂ ਆਪਣੇ Facebook ਪੇਜ ਤੇ ਇੱਕ ਵਿਵਾਦਿਤ ਪੋਸਟ ਪਾਈ ਗਈ ਸੀ, ਜਿਸ ਵਿੱਚ ਉਸ ਨੇ ਲਿਖਿਆ ਸੀ ਕਿ ਜੇਕਰ ਚਮਤਕਾਰ ਹੁੰਦੇ ਤਾਂ ਸਿੱਖ ਗੁਰੂਆਂ ਨਾਲ ਇੰਨੀਆਂ ਅਣਹੋਣੀਆਂ ਨਾ ਹੁੰਦੀਆਂ, ਭਾਵ ਕਿ ਗੁਰੂ ਸਾਹਿਬ ਦੇ ਨਾ ਤਾਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਜਾਂਦੇ ਅਤੇ ਨਾ ਹੀ ਦੂਜੇ ਮੰਦਭਾਗੇ ਭਾਣੇ ਵਰਤਦੇ, ਜਿਸ ਤੋਂ ਬਾਅਦ ਇਹ ਪੂਰਾ ਵਿਵਾਦ ਖੜਾ ਹੋ ਗਿਆ ਸੀ ਅਤੇ ਹੁਣ ਮੱਟ ਸ਼ੇਰੋਂ ਵਾਲਿਆਂ ਨੇ ਵਿਵਾਦ ਨੂੰ ਵਧਦਾ ਦੇਖ ਕੇ ਸਿੱਖ ਪੰਥ ਤੋਂ ਮੁਆਫੀ ਮੰਗ ਲਈ ਹੈ। Bureau report, Central Punjab T V.